ਹਿਸਾਰ ਦੀ ਸਾਬਕਾ ਵਿਸ਼ਵ ਚੈਂਪੀਅਨ ਮੁੱਕੇਬਾਜ਼ ਸਵੀਟੀ ਬੋਰਾ ਨੇ ਆਪਣੇ ਪਤੀ ਅਤੇ ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ ਦੀਪਕ ਹੁੱਡਾ ਤੇ ਮਹਿਲਾ ਪੁਲਿਸ ਸਟੇਸ਼ਨ ਵਿੱਚ ਹਮਲਾ ਕੀਤਾ। 15 ਮਾਰਚ ਨੂੰ ਵਾਪਰੀ ਇਸ ਘਟਨਾ ਦਾ 1.5 ਮਿੰਟ ਦਾ ਵੀਡੀਓ ਸਾਹਮਣੇ ਆਇਆ ਹੈ। ਇਸ ਵਿੱਚ ਸਵੀਟੀ ਥਾਣੇ ਵਿੱਚ ਸਾਰਿਆਂ ਦੀ ਮੌਜੂਦਗੀ ਵਿੱਚ ਦੀਪਕ ਦਾ ਗਲਾ ਘੁੱਟ ਰਹੀ ਹੈ। ਜਦੋਂ ਉੱਥੇ ਮੌਜੂਦ ਲੋਕ ਦੀਪਕ ਨੂੰ ਉਸ ਤੇ ਬਚਾਉਂਦੇ ਹਨ, ਤਾਂ ਵੀ ਉਹ ਉਸ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦੀ ਹੋਈ, ਉਸ ਵੱਲ ਉਂਗਲੀ ਇਸ਼ਾਰਾ ਕਰਦੀ ਹੋਈ ਦਿਖਾਈ ਦਿੰਦੀ ਹੈ। ਇਸ ਵੀਡੀਓ ਦੇ ਆਧਾਰ ਤੇ ਹਿਸਾਰ ਪੁਲਿਸ ਨੇ ਸਵੀਟੀ ਖਿਲਾਫ ਮਾਮਲਾ ਦਰਜ ਕੀਤਾ ਹੈ। ਇੱਕ ਦਿਨ ਪਹਿਲਾਂ 23 ਮਾਰਚ ਨੂੰ ਸਵੀਟੀ ਬੋਰਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅਤੇ ਦੋਸ਼ ਲਗਾਇਆ ਸੀ ਕਿ ਪੁਲਿਸ ਸਟੇਸ਼ਨ ਵਿੱਚ ਕੋਈ ਹਮਲਾ ਨਹੀਂ ਹੋਇਆ, ਪੁਲਿਸ ਦੀਪਕ ਨਾਲ ਮਿਲੀ ਭਗਤ ਹੈ। ਵੀਡੀਓ ਵਿੱਚ ਸੱਤ ਲੋਕ ਇਸ ਕੈਮਰੇ ਵਿੱਚ ਬੈਠੇ ਦਿਖਾਈ ਦੇ ਰਹੇ ਹਨ। ਸਵੀਟੀ ਬੋਰਾ ਚਿੱਟੇ ਟਰੈਕ ਸੂਟ ਵਿੱਚ ਦਿਖਾਈ ਦੇ ਰਹੀ ਹੈ। ਉਸ ਦੇ ਸਾਹਮਣੇ ਹਿਸਾਰ ਮਹਿਲਾ ਪੁਲਿਸ ਸਟੇਸ਼ਨ ਦੀ ਏਐਸਆਈ ਅਤੇ ਜਾਂਚ ਅਧਿਕਾਰੀ ਦਰਸ਼ਨਾ ਵੀ ਬੈਠੇ ਹਨ। ਦੀਪਕ ਹੁੱਡਾ ਦੇ ਵਕੀਲ ਸਾਗਰ ਦਰਸ਼ਨਾ ਦੇ ਨਾਲ ਨੀਲੇ ਕੋਟ ਵਿੱਚ ਦਿਖਾਈ ਦੇ ਰਹੇ ਹਨ। ਦੀਪਕ ਹੁੱਡਾ ਕੁੜਤਾ ਪਜਾਮਾ ਪਹਿਨ ਕੇ ਵਕੀਲ ਨਾਲ ਬੈਠਾ ਹੈ। ਦੀਪਕ ਹੁੱਡਾ ਦੇ ਸਾਹਮਣੇ ਅਤੇ ਸਵੀਟੀ ਬੋਰਾ ਦੇ ਨਾਲ ਬੋਰਾ ਦਾ ਵਕੀਲ ਚਿੱਟੀ ਪੈਂਟ ਸ਼ਰਟ ਵਿੱਚ ਬੈਠਾ ਹੈ। ਦੀਪਕ ਹੁੱਡਾ ਦੇ ਨਾਲ ਹੋਰ ਲੋਕ ਵੀ ਆਏ ਸਨ, ਉਹ ਵੀ ਕੈਮਰੇ ਵਿੱਚ ਦਿਖਾਈ ਦੇ ਰਹੇ ਹਨ। ਹਿਸਾਰ ਦੇ ਸਾਬਕਾ ਵਿਸ਼ਵ ਚੈਂਪੀਅਨ ਮੁੱਕੇਬਾਜ਼ ਸਵੀਟੀ ਬੋਰਾ ਨੇ ਆਪਣੇ ਪਤੀ ਅਤੇ ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ ਦੀਪਕ ਹੁੱਡਾ ਤੇ ਮਹਿਲਾ ਪੁਲਿਸ ਸਟੇਸ਼ਨ ਵਿੱਚ ਹਮਲਾ ਕੀਤਾ। 15 ਮਾਰਚ ਨੂੰ ਵਾਪਰੀ ਇਸ ਘਟਨਾ ਦਾ 1.5 ਮਿੰਟ ਦਾ ਵੀਡੀਓ ਸਾਹਮਣੇ ਆਇਆ ਹੈ। ਇਸ ਵਿੱਚ ਸਵੀਟੀ ਥਾਣੇ ਵਿੱਚ ਸਾਰਿਆਂ ਦੀ ਮੌਜੂਦਗੀ ਵਿੱਚ ਦੀਪਕ ਦਾ ਗਲਾ ਘੁੱਟ ਰਹੀ ਹੈ। ਜਦੋਂ ਉੱਥੇ ਮੌਜੂਦ ਲੋਕ ਦੀਪਕ ਨੂੰ ਉਸ ਤੇ ਬਚਾਉਂਦੇ ਹਨ, ਤਾਂ ਵੀ ਉਹ ਉਸ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦੀ ਹੋਈ, ਉਸ ਵੱਲ ਉਂਗਲੀ ਇਸ਼ਾਰਾ ਕਰਦੀ ਹੋਈ ਦਿਖਾਈ ਦਿੰਦੀ ਹੈ। ਇਸ ਵੀਡੀਓ ਦੇ ਆਧਾਰ ਤੇ ਹਿਸਾਰ ਪੁਲਿਸ ਨੇ ਸਵੀਟੀ ਖਿਲਾਫ ਮਾਮਲਾ ਦਰਜ ਕੀਤਾ ਹੈ। ਇੱਕ ਦਿਨ ਪਹਿਲਾਂ 23 ਮਾਰਚ ਨੂੰ ਸਵੀਟੀ ਬੋਰਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅਤੇ ਦੋਸ਼ ਲਗਾਇਆ ਸੀ ਕਿ ਪੁਲਿਸ ਸਟੇਸ਼ਨ ਵਿੱਚ ਕੋਈ ਹਮਲਾ ਨਹੀਂ ਹੋਇਆ, ਪੁਲਿਸ ਦੀਪਕ ਨਾਲ ਮਿਲੀ ਭਗਤ ਹੈ। ਵੀਡੀਓ ਵਿੱਚ ਸੱਤ ਲੋਕ ਇਸ ਕੈਮਰੇ ਵਿੱਚ ਬੈਠੇ ਦਿਖਾਈ ਦੇ ਰਹੇ ਹਨ। ਸਵੀਟੀ ਬੋਰਾ ਚਿੱਟੇ ਟਰੈਕ ਸੂਟ ਵਿੱਚ ਦਿਖਾਈ ਦੇ ਰਹੀ ਹੈ। ਉਸ ਦੇ ਸਾਹਮਣੇ ਹਿਸਾਰ ਮਹਿਲਾ ਪੁਲਿਸ ਸਟੇਸ਼ਨ ਦੀ ਏਐਸਆਈ ਅਤੇ ਜਾਂਚ ਅਧਿਕਾਰੀ ਦਰਸ਼ਨਾ ਵੀ ਬੈਠੇ ਹਨ। ਦੀਪਕ ਹੁੱਡਾ ਦੇ ਵਕੀਲ ਸਾਗਰ ਦਰਸ਼ਨਾ ਦੇ ਨਾਲ ਨੀਲੇ ਕੋਟ ਵਿੱਚ ਦਿਖਾਈ ਦੇ ਰਹੇ ਹਨ। ਦੀਪਕ ਹੁੱਡਾ ਕੁੜਤਾ ਪਜਾਮਾ ਪਹਿਨ ਕੇ ਵਕੀਲ ਨਾਲ ਬੈਠਾ ਹੈ। ਦੀਪਕ ਹੁੱਡਾ ਦੇ ਸਾਹਮਣੇ ਅਤੇ ਸਵੀਟੀ ਬੋਰਾ ਦੇ ਨਾਲ ਬੋਰਾ ਦਾ ਵਕੀਲ ਚਿੱਟੀ ਪੈਂਟ ਸ਼ਰਟ ਵਿੱਚ ਬੈਠਾ ਹੈ। ਦੀਪਕ ਹੁੱਡਾ ਦੇ ਨਾਲ ਹੋਰ ਲੋਕ ਵੀ ਆਏ ਸਨ, ਉਹ ਵੀ ਕੈਮਰੇ ਵਿੱਚ ਦਿਖਾਈ ਦੇ ਰਹੇ ਹਨ। ਹਿਸਾਰ ਦੇ ਸਾਬਕਾ ਵਿਸ਼ਵ ਚੈਂਪੀਅਨ ਮੁੱਕੇਬਾਜ਼ ਸਵੀਟੀ ਬੋਰਾ ਨੇ ਆਪਣੇ ਪਤੀ ਅਤੇ ਭਾਰਤੀ ਕਬੱਡੀ ਟੀਮ ਦੇ ਸਾਬਕਾ ਕਪਤਾਨ ਦੀਪਕ ਹੁੱਡਾ ਤੇ ਮਹਿਲਾ ਪੁਲਿਸ ਸਟੇਸ਼ਨ ਵਿੱਚ ਹਮਲਾ ਕੀਤਾ। 15 ਮਾਰਚ ਨੂੰ ਵਾਪਰੀ ਇਸ ਘਟਨਾ ਦਾ 1.5 ਮਿੰਟ ਦਾ ਵੀਡੀਓ ਸਾਹਮਣੇ ਆਇਆ ਹੈ। ਇਸ ਵਿੱਚ ਸਵੀਟੀ ਥਾਣੇ ਵਿੱਚ ਸਾਰਿਆਂ ਦੀ ਮੌਜੂਦਗੀ ਵਿੱਚ ਦੀਪਕ ਦਾ ਗਲਾ ਘੁੱਟ ਰਹੀ ਹੈ। ਜਦੋਂ ਉੱਥੇ ਮੌਜੂਦ ਲੋਕ ਦੀਪਕ ਨੂੰ ਉਸ ਤੇ ਬਚਾਉਂਦੇ ਹਨ, ਤਾਂ ਵੀ ਉਹ ਉਸ ਨਾਲ ਉੱਚੀ ਆਵਾਜ਼ ਵਿੱਚ ਗੱਲ ਕਰਦੀ ਹੋਈ, ਉਸ ਵੱਲ ਉਂਗਲੀ ਇਸ਼ਾਰਾ ਕਰਦੀ ਹੋਈ ਦਿਖਾਈ ਦਿੰਦੀ ਹੈ। ਇਸ ਵੀਡੀਓ ਦੇ ਆਧਾਰ ਤੇ ਹਿਸਾਰ ਪੁਲਿਸ ਨੇ ਸਵੀਟੀ ਖਿਲਾਫ ਮਾਮਲਾ ਦਰਜ ਕੀਤਾ ਹੈ। ਇੱਕ ਦਿਨ ਪਹਿਲਾਂ 23 ਮਾਰਚ ਨੂੰ ਸਵੀਟੀ ਬੋਰਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਅਤੇ ਦੋਸ਼ ਲਗਾਇਆ ਸੀ ਕਿ ਪੁਲਿਸ ਸਟੇਸ਼ਨ ਵਿੱਚ ਕੋਈ ਹਮਲਾ ਨਹੀਂ ਹੋਇਆ, ਪੁਲਿਸ ਦੀਪਕ ਨਾਲ ਮਿਲੀ ਭਗਤ ਹੈ। ਵੀਡੀਓ ਵਿੱਚ ਸੱਤ ਲੋਕ ਇਸ ਕੈਮਰੇ ਵਿੱਚ ਬੈਠੇ ਦਿਖਾਈ ਦੇ ਰਹੇ ਹਨ। ਸਵੀਟੀ ਬੋਰਾ ਚਿੱਟੇ ਟਰੈਕ ਸੂਟ ਵਿੱਚ ਦਿਖਾਈ ਦੇ ਰਹੀ ਹੈ। ਉਸ ਦੇ ਸਾਹਮਣੇ ਹਿਸਾਰ ਮਹਿਲਾ ਪੁਲਿਸ ਸਟੇਸ਼ਨ ਦੀ ਏਐਸਆਈ ਅਤੇ ਜਾਂਚ ਅਧਿਕਾਰੀ ਦਰਸ਼ਨਾ ਵੀ ਬੈਠੇ ਹਨ।
ਦੀਪਕ ਹੁੱਡਾ ਦੇ ਵਕੀਲ ਸਾਗਰ ਦਰਸ਼ਨਾ ਦੇ ਨਾਲ ਨੀਲੇ ਕੋਟ ਵਿੱਚ ਦਿਖਾਈ ਦੇ ਰਹੇ ਹਨ। ਦੀਪਕ ਹੁੱਡਾ ਕੁੜਤਾ ਪਜਾਮਾ ਪਹਿਨ ਕੇ ਵਕੀਲ ਨਾਲ ਬੈਠਾ ਹੈ। ਦੀਪਕ ਹੁੱਡਾ ਦੇ ਸਾਹਮਣੇ ਤੇ ਸਵੀਟੀ ਬੋਰਾ ਦੇ ਨਾਲ ਬੋਰਾ ਦਾ ਵਕੀਲ ਚਿੱਟੀ ਪੈਂਟ ਸ਼ਰਟ ਵਿੱਚ ਬੈਠਾ ਹੈ। ਦੀਪਕ ਹੁੱਡਾ ਦੇ ਨਾਲ ਹੋਰ ਲੋਕ ਵੀ ਆਏ ਸਨ, ਉਹ ਵੀ ਕੈਮਰੇ ਵਿੱਚ ਦਿਖਾਈ ਦੇ ਰਹੇ ਹਨ।